ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਗੁਰੂ ਰੂਪ ਗੁਰੂ ਪੈ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਰਾਜੇ ਦਸ਼ਰਥ ਦੇ ਸਾਰੇ ਪੁੱਤਰਾਂ ਦੇ ਵਿਆਹ ਦਾ ਵਰਣਨ ਕਰਾਂਗੇ। ਸੋ ਗੁਰੂ ਰੂਪ ਗੁਰੂ ਪੈ ਸਾਧ ਸੰਗਤ ਜੀ, ਦੁਨੀਆ ਦਾ ਪਹਿਲਾ ਗ੍ਰੰਥ, ਦੁਨੀਆ ਦੇ ਪਹਿਲੇ ਕਵੀ ਆਦਿ ਗੁਰੂ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਬਾਣੀ ਸ਼੍ਰੀ ਵਾਲਮੀਕੀ ਰਮਾਇਣ ਸਾਹਿਬ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦਾ ਜੀਵਨ ਦਾ ਵਰਣਨ ਮਿਲਦਾ ਹੈ। ਸੋ ਇਸ ਗੱਲ ਨੂੰ ਸਾਰਾ ਬ੍ਰਹਿਮੰਡ ਜਾਣਦਾ ਹੈ, ਜੇਕਰ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਸ਼੍ਰੀ ਵਾਲਮੀਕੀ ਰਮਾਇਣ ਦੀ ਰਚਨਾ ਨਾ ਕਰਦੇ ਤੇ ਵਿਸ਼ਨੂੰ ਦਾ ਅਵਤਾਰ ਸ਼੍ਰੀ ਰਾਮਚੰਦਰ ਦਾ ਜਨਮ ਨਹੀਂ ਸੀ ਹੋਣਾ, ਤੇ ਸ਼੍ਰੀ ਰਾਮਚੰਦਰ ਦਾ ਮਾਤਾ ਸੀਤਾ ਦੇ ਨਾਲ ਵਿਆਹ ਨਹੀਂ ਸੀ ਹੋਣਾ। ਸੋ ਗੁਰੂ ਰੂਪ ਗੁਰੂ ਪੈ ਸਾਧ ਸੰਗਤ ਜੀ, ਇਹ ਸਾਰੇ ਦੀ ਸਾਰੀ ਲੀਲਾ ਹੈ ਜਿਸ ਨੂੰ ਸ਼੍ਰੀ ਵਾਲਮੀਕੀ ਰਮਾਇਣ ਕਹਿੰਦੇ ਨੇ। ਸੋ ਗੁਰੂ ਰੂਪ ਗੁਰੂ ਪੈ ਸਾਧ ਸੰਗਤ ਜੀ, ਸ਼੍ਰੀ ਵਾਲਮੀਕੀ ਰਮਾਇਣ ਸਾਹਿਬ ਦੇ ਵਿੱਚ ਪੰਨਾ ਨੰਬਰ ਇੱਕ ਸੌ ਚਾਰ ਤੇ ਲਿਖਿਆ ਹੈ, ਸਵੇਰ ਵੇਲੇ ਰਾਜਾ ਜਨਕ ਆਪਣੇ ਮਹੱਲਾ ਵਿੱਚ ਸਭਾ ਵਿੱਚ ਆ ਕੇ ਬੈਠੇ ਹਨ। ਬੜਾ ਭਾਰਾ ਦੀਵਾਨ ਲੱਗਾ ਹੋਇਆ ਹੈ। ਉਸੇ ਸਭਾ ਵਿੱਚ ਸ੍ਰੀ ਗੁਰੂ ਵਸ਼ਿਸ਼ਟ ਜੀ, ਉਹਨਾਂ ਦੇ ਨਾਲ ਸ਼੍ਰੀ ਰਾਮਚੰਦਰ, ਸ਼੍ਰੀ ਲక్ష్ਮਣ ਸਭਾ ਵਿੱਚ ਆ ਗਏ। ਰਾਜਾ ਜਨਕ ਨੇ ਸਭ ਦਾ ਬੜਾ ਆਦਰ ਭਾਵ ਕੀਤਾ, ਬੜਾ ਸਤਿਕਾਰ ਕੀਤਾ। ਰਾਜਾ ਜਨਕ ਕਹਿਣ ਲੱਗੇ, ਮੇਰੇ ਧੰਨ ਭਾਗ ਹਨ, ਤੁਹਾਡੇ ਆਉਣ ਕਰਕੇ, ਮੇਰਾ ਤੁਹਾਡੇ ਦਰਸ਼ਨ ਕਰਕੇ ਜਨਮ ਸਫਲਾ ਹੋ ਗਿਆ ਹੈ।
ਤੁਸੀਂ ਇਹ ਦੱਸੋ ਤੁਹਾਡਾ ਆਉਣਾ ਕਿਸ ਤਰ੍ਹਾਂ ਹੈ? ਵਿਸ਼ਵਾਮਿੱਤਰ ਜੀ ਕਹਿਣ ਲੱਗੇ, ਹੇ ਰਾਜਾ ਜਨਕ, ਇਹ ਦੋਵੇਂ ਬਾਲਕ ਰਾਜੇ ਦਸ਼ਰਥ ਦੇ ਪੁੱਤਰ ਹਨ। ਇਹ ਬੜੇ ਮਹਾਨ ਯੋਧੇ ਸੂਰਵੀਰ ਰਾਮ ਤੇ ਲక్ష్ਮਣ ਇਹਨਾਂ ਦੇ ਨਾਮ ਹਨ। ਤੁਹਾਡੇ ਧਨੁੱਖ ਨੂੰ ਦੇਖਣ ਦੀ ਇਹਨਾਂ ਦੀ ਇੱਛਾ ਹੈ, ਇਸ ਕਰਕੇ ਇਹਨਾਂ ਨੂੰ ਧਨੁੱਖ ਦਿਖਾਉਣ ਲਈ ਮੈਂ ਲੈ ਕੇ ਆਇਆ ਹਾਂ। ਤੁਸੀਂ ਇਹਨਾਂ ਨੂੰ ਨਾਲ ਲਿਜਾ ਕੇ ਧਨੁੱਖ ਦਿਖਾਓ, ਤੁਹਾਡੀ ਮਨੋਕਾਮਨਾ ਪੂਰੀ ਹੋਵੇਗੀ ਤੇ ਇਹਨਾਂ ਦਾ ਵੀ ਮਨੋਰਥ ਪੂਰਾ ਹੋ ਜਾਵੇਗਾ। ਇਹ ਵਿਚਾਰ ਕਰਦੇ ਨੇ ਸ਼੍ਰੀ ਵਿਸ਼ਵਾਮਿੱਤਰ ਜੀ ਰਾਜੇ ਜਨਕ ਦੇ ਨਾਲ। ਇਹ ਗੱਲ ਵਿਸ਼ਵਾਮਿੱਤਰ ਦੀ ਸੁਣ ਕੇ ਰਾਜਾ ਜਨਕ ਜੀ ਕਹਿਣ ਲੱਗੇ, ਹੇ ਸੁਆਮੀ ਵਿਸ਼ਵਾਮਿੱਤਰ ਜੀ, ਤੁਸੀਂ ਇਸ ਧਨੁੱਖ ਦਾ ਬਿਰਤਾਂਤ ਸੁਣ ਲਵੋ, ਅੱਗੇ ਜੋ ਤੁਹਾਡੀ ਇੱਛਾ ਹੋਵੇਗੀ ਉਸੇ ਤਰ੍ਹਾਂ ਹੀ ਕਰਾਂਗੇ। ਰਾਜਾ ਜਨਕ ਦੱਸਦੇ ਨੇ ਕਿ ਮੇਰੀ ਕੁਲ ਵਿੱਚ ਇੱਕ ਰਾਜਾ ਨੇਮ ਸੀ। ਉਸ ਦਾ ਪੁੱਤਰ ਦੇਵਰਾਤ ਬਹੁਤ ਬਲਵਾਨ ਬਲਸ਼ਾਲੀ ਯੋਧਾ ਹੋਇਆ। ਇੱਕ ਵਾਰੀ ਇਹ ਧਨੁੱਖ ਨੇ ਦੇਵਤਿਆਂ ਨੇ ਦੇਵਰਾਤ ਨੂੰ ਦੇ ਦਿੱਤਾ। ਇੱਕ ਵਾਰੀ ਇਹ ਧਨੁੱਖ ਦੇਵਤਿਆਂ ਨੇ ਦੇਵਰਾਤ ਨੂੰ ਦੇ ਦਿੱਤਾ। ਉਸ ਦਾ ਜ਼ਿਕਰ ਇਸ ਤਰ੍ਹਾਂ ਹੈ, ਜਿਸ ਸਮੇਂ ਸ਼ਿਵ ਜੀ ਨੇ ਕ੍ਰੋਧ ਕਰਕੇ ਇਸੇ ਧਨੁੱਖ ਨਾਲ ਰਾਜੇ ਦਕਸ਼ ਦੇ ਜੱਗ ਨੂੰ ਨਸ਼ਟ ਕੀਤਾ ਸੀ, ਉਦੋਂ ਹੀ ਸ਼ਿਵ ਜੀ ਕ੍ਰੋਧ ਕਰਕੇ ਦੇਵਤਿਆਂ ਨੂੰ ਕਹਿਣ ਲੱਗੇ ਕਿ ਤੁਸੀਂ ਤਾਂ ਬੜੇ ਦੁਸ਼ਟ ਹੋ, ਤੁਸੀਂ ਤਾਂ ਜੱਗ ਦਾ ਭਾਗ ਲੈਣ ਲਈ ਸਦਾ ਤਿਆਰ ਬਰ ਤਿਆਰ ਰਹਿੰਦੇ ਹੋ, ਪਰ ਇਹ ਵਿਚਾਰ ਨਹੀਂ ਕਰਦੇ ਕਿ ਇਹ ਭਾਗ ਲੈਣ ਯੋਗ ਹੈ ਕਿ ਨਹੀਂ। ਇਸ ਕਰਕੇ ਇਸ ਧਨੁੱਖ ਨਾਲ ਤੁਹਾਡੇ ਮੱਥੇ ਬੰਨ੍ਹਾਂਗਾ। ਤਾਂ ਦੇਵਤੇ ਬੜੇ ਡਰ ਗਏ, ਸ਼ਿਵ ਜੀ ਦੀ ਪ੍ਰਸ਼ੰਸਾ ਕਰਨ ਲੱਗੇ। ਇਹ ਦੇਵਤਿਆਂ ਦੀ ਪ੍ਰਸ਼ੰਸਾ ਸੁਣ ਕੇ ਸ਼ਿਵ ਜੀ ਨੂੰ ਦਇਆ ਆ ਗਈ। ਕਹਿਣ ਲੱਗੇ ਕਿ ਭਾਵੇਂ ਮੈਂ ਤੁਹਾਨੂੰ ਬਹੁਤ ਬਹੁਤ ਵਰਦਾਨ ਦਿੰਦਾ ਰਿਹਾ ਹਾਂ, ਪਰ ਤੁਸੀਂ ਲੋਕ ਬੜੇ ਦੁਸ਼ਟ ਹੋ, ਇਸ ਕਰਕੇ ਇਹ ਧਨੁੱਖ ਤੁਹਾਨੂੰ ਦੇ ਦਿੰਦਾ ਹਾਂ। ਉਸ ਸਮੇਂ ਇਹ ਧਨੁੱਖ ਦੇਵਤਿਆਂ ਨੇ ਲੈ ਲਿਆ, ਪਰ ਸੋਚਣ ਲੱਗੇ, ਵਿਚਾਰ ਕਰਨ ਲੱਗੇ, ਇਹ ਧਨੁੱਖ ਬਾਣ ਨੂੰ ਅਸੀਂ ਕੀ ਕਰਾਂਗੇ, ਅਸੀਂ ਇਸ ਨੂੰ ਕਿੱਥੇ ਰੱਖਾਂਗੇ? ਇਹ ਧਨੁੱਖ ਤਾਂ ਰਾਜੇ ਵਾਸਤੇ ਹੈ, ਜਿਹੜਾ ਪ੍ਰਜਾ ਦੀ ਪਾਲਣਾ ਤੇ ਦੁਸ਼ਟਾਂ ਨੂੰ ਦੰਡ ਦਿੰਦਾ ਹੈ। ਜਿਹੜਾ ਉੱਤਮ ਰਾਜਾ ਹੋਵੇ ਉਸ ਨੂੰ ਇਹ ਧਨੁੱਖ ਦੇ ਦਈਏ। ਇਹ ਵਿਚਾਰ ਕਰਕੇ ਇਹ ਧਨੁੱਖ ਰਾਜੇ ਦੇਵਰਾਤ ਨੂੰ ਇਸ ਕਰਕੇ ਦੇ ਦਿੱਤਾ ਕਿ ਉਸ ਦੀ ਕੁਲ ਵਿੱਚ ਲక్ష్ਮੀ ਦਾ ਅਵਤਾਰ ਹੋਣ ਵਾਲਾ ਹੈ। ਹੇ ਵਿਸ਼ਵਾਮਿੱਤਰ ਜੀ, ਉਸ ਸਮੇਂ ਦਾ ਹੀ ਇਹ ਧਨੁੱਖ ਮੇਰੇ ਕੁਲ ਵਿੱਚ ਜਿੰਨੇ ਵੀ ਰਾਜੇ ਹੋ ਚੁੱਕੇ ਹਨ, ਸਾਰੇ ਇਸ ਧਨੁੱਖ ਦੀ ਪੂਜਾ ਕਰਦੇ ਆਏ ਹਨ। ਇੱਕ ਵਾਰੀ ਮੈਂ ਹਲਾਂ ਨਾਲ ਧਰਤੀ ਵਾਹੁੰਦਾ ਸੀ, ਉਸ ਖੇਤ 'ਤੇ ਅਨੁਭਵ ਇੱਕ ਕੰਨਿਆ ਨਿਕਲ ਆਈ। ਮੈਂ ਆਪਣੇ ਘਰ ਉਸ ਕੰਨਿਆ ਨੂੰ ਲੈ ਆਇਆ, ਉਸ ਕੰਨਿਆ ਦਾ ਨਾਂ ਸੀਤਾ ਰੱਖਿਆ ਤੇ ਧਰਮ ਦੀ ਧੀ ਜਾਣ ਕੇ ਉਸ ਦਾ ਪਾਲਣ ਪੋਸ਼ਣ ਕੀਤਾ। ਇਸ ਕੰਨਿਆ ਦਾ ਜਨਮ ਜੂਨੀ 'ਚ ਨਹੀਂ ਹੋਇਆ, ਇਹ ਤਾਂ ਈਸ਼ਵਰੀ ਹੈ। ਤੇ ਮੇਰਾ ਇਹ ਪ੍ਰਣ ਹੈ ਕਿ ਜੋ ਬਲਵਾਨ ਇਸ ਧਨੁੱਖ ਨੂੰ ਚੁੱਕ ਦੇਵੇਗਾ, ਚੜ੍ਹਾ ਦੇਵੇਗਾ, ਉਸੇ ਨੂੰ ਇਹ ਕੰਨਿਆ ਦੇ ਦੇਵਾਂਗਾ। ਪਰ ਬਹੁਤ ਸਾਰੇ ਰਾਜੇ ਬਲਵਾਨ ਸੂਰਬੀਰ ਯੋਧੇ ਆਏ ਹਨ। ਮੈਂ ਸਾਰਿਆਂ ਨੂੰ ਇਹੀ ਕਹਿੰਦਾ ਹਾਂ, ਜਿਹੜਾ ਵੀ ਮਨੁੱਖ ਇਸ ਧਨੁੱਖ ਨੂੰ ਚੁੱਕ ਲਵੇ, ਚੜ੍ਹਾ ਦੇਵੇਗਾ, ਉਸ ਦੇ ਨਾਲ ਹੀ ਇਸ ਕੰਨਿਆ ਸੀਤਾ ਦਾ ਵਿਆਹ ਕਰ ਦੇਵਾਂਗਾ। ਵੱਡੇ ਵੱਡੇ ਬਲਵਾਨ ਵੀਰ ਯੋਧੇ ਇਸ ਨੂੰ ਚੁੱਕਣ ਲੱਗੇ, ਪਰ ਕਿਸੇ ਕੋਲੋਂ ਇਹ ਧਨੁੱਖ ਨਹੀਂ ਚੁੱਕ ਹੋਇਆ। ਸਾਰੇ ਸੂਰਬੀਰ ਯੋਧੇ ਬਲਸ਼ਾਲੀ ਰਾਜੇ ਹਾਰ ਗਏ। ਜਿਹੜੇ ਬੁੱਧਵਾਨ ਜਿਹੜੇ ਬੁੱਧੀਵਾਨ ਧਰਮੀ ਸਨ ਉਹ ਤਾਂ ਨਹੀਂ, ਪਰ ਜਿਹੜੇ ਮੂਰਖ ਬੁੱਧੀਹੀਨ ਸੀ ਉਹਨਾਂ ਨੇ ਇੱਕ ਵਾਰ ਮਿਥਿਲਾਪੁਰੀ ਨੂੰ ਸਭ ਪਾਸਿਓਂ ਘੇਰ ਲਿਆ ਕਿ ਬਲ ਨਾਲ ਕੰਨਿਆ ਨੂੰ ਵਿਆਹ ਕੇ ਲੈ ਜਾਵਾਂਗੇ। ਉਸ ਵੇਲੇ ਮੈਂ ਬਹੁਤ ਡਰ ਗਿਆ, ਇਹਨਾਂ ਰਾਜਿਆਂ ਨਾਲ ਮੈਂ ਯੁੱਧ ਕਿਵੇਂ ਕਰਾਂਗਾ? ਫਿਰ ਵੀ ਇੱਕ ਵਰ੍ਹਾ ਯੁੱਧ ਕਰਦਾ ਰਿਹਾ। ਮੈਂ ਯੁੱਧ ਕਰਦਾ ਕਰਦਾ ਹਾਰ ਗਿਆ। ਉਸ ਸਮੇਂ ਲੁਕ ਕੇ ਦੇਵਤਿਆਂ ਦੀ ਉਸਤਿ ਤੇ ਆਰਾਧਨਾ ਕਰਨ ਲੱਗਾ ਕਿ ਹੇ ਦੇਵਤਿਓ, ਇਹ ਧਨੁੱਖ ਤੁਹਾਡਾ ਹੀ ਹੈ। ਮੈਂ ਹੁਣ ਬਹੁਤ ਦੁਖੀ ਹੋ ਗਿਆ ਹਾਂ, ਤੁਹਾਡੇ ਚਰਨਾਂ ਵਿੱਚ ਹਾਂ। ਇਹ ਬੇਨਤੀ ਸੁਣ ਕੇ ਦੇਵਤਿਆਂ ਨੇ ਪ੍ਰਗਟ ਹੋ ਕੇ ਯੋਗ ਸ਼ਕਤੀ ਨਾਲ ਬਹੁਤ ਸਾਰੀ ਸੈਨਾ ਉਤਪਤ ਕਰਕੇ, ਯੁੱਧ ਕਰਕੇ ਸਭ ਰਾਜੇ ਹਰਾ ਦਿੱਤੇ, ਸਭ ਰਾਜੇ ਵਾਪਸ ਭਜਾ ਦਿੱਤੇ। ਹੇ ਵਿਸ਼ਵਾਮਿੱਤਰ ਜੀ, ਇਸੇ ਧਨੁੱਖ ਕਰਕੇ ਮੇਰੀ ਜਿੱਤ ਹੋ ਗਈ। ਅੱਗੇ ਜੇ ਤੁਹਾਡੀ ਜੋ ਤੁਹਾਡੀ ਆਗਿਆ ਹੋਵੇ ਤਾਂ ਇਹ ਧਨੁੱਖ ਰਾਮਚੰਦਰ ਨੂੰ ਜ਼ਰੂਰ ਦਿਖਾ ਦਿੰਦੇ ਆ। ਰਾਮਚੰਦਰ ਬੜੇ ਮਹਾਨ ਹਨ, ਰਾਜੇ ਦਸ਼ਰਥ ਦੇ ਪੁੱਤਰ ਹਨ। ਜੇ ਕਦੇ ਰਾਮਚੰਦਰ ਇਸ ਧਨੁੱਖ ਨੂੰ ਚੁੱਕ ਲੈਣ, ਕੋਈ ਅਚਰਜ ਨਹੀਂ ਹੋਵੇਗਾ। ਇਹ ਵਾਰਤਾਲਾਪ ਕਰ ਰਹੇ ਨੇ ਰਾਜਾ ਜਨਕ ਵਿਸ਼ਵਾਮਿੱਤਰ ਜੀ ਦੇ ਨਾਲ। ਇਸ ਦਾ ਜ਼ਿਕਰ ਹੈ ਸ਼੍ਰੀ ਵਾਲਮੀਕੀ ਰਮਾਇਣ ਵਿੱਚ। ਰਾਜਾ ਜਨਕ ਆਪਣੇ ਮੰਤਰੀਆਂ ਨੂੰ ਕਹਿਣ ਲੱਗਾ, ਹੇ ਮੰਤਰੀਓ, ਇਸ ਧਨੁੱਖ ਨੂੰ ਸਭਾ ਵਿੱਚ ਲੈ ਕੇ ਆਓ। ਵੱਡੇ ਵੱਡੇ ਸੂਰਮੇ ਮੰਤਰੀ ਅੱਠ ਚੱਕਿਆਂ ਦੇ ਰਥ ਉੱਪਰ ਲੋਹੇ ਦਾ ਬਣਿਆ ਧਨੁੱਖ ਸਭਾ ਵਿੱਚ ਲੈ ਆਏ।
ਰਾਜਾ ਜਨਕ ਮੱਥਾ ਨਵਾ ਕੇ ਹੱਥ ਜੋੜ ਕੇ ਕਹਿਣ ਲੱਗਾ, ਹੇ ਵਿਸ਼ਵਾਮਿੱਤਰ ਜੀ, ਇਹ ਧਨੁਖ ਹੈ ਜਿਸ ਦੀ ਪੂਜਾ ਮੇਰੀ ਕੁੱਲ ਕਰਦੀ ਆਈ ਹੈ। ਇਸ ਵੇਲੇ ਦੇਵਤੇ, ਦਾਨੋ, ਗੰਧਰਵ, ਨਾਗ, ਜਛ ਮਨੁੱਖ ਸਰੀਰ ਧਾਰ ਕੇ ਆਏ ਹਨ। ਸਭ ਨੇ ਚਾਹਿਆ ਕਿ ਇਸ ਧਨੁਖ ਨੂੰ ਚੁੱਕ ਲਈਏ, ਪਰ ਇਸ ਧਨੁਖ ਨੂੰ ਚੁੱਕਣਾ ਤਾਂ ਬੜੀ ਦੂਰ ਦੀ ਗੱਲ ਸੀ, ਇਸ ਧਨੁਖ ਨੂੰ ਹਿਲਾ ਵੀ ਨਹੀਂ ਸਕੇ। ਇਹ ਸੁਣ ਕੇ ਵਿਸ਼ਵਾਮਿੱਤਰ ਨੇ ਰਾਮਚੰਦਰ ਨੂੰ ਕਿਹਾ, ਹੇ ਰਾਮਚੰਦਰ, ਤੇਰਾ ਜਨਮ ਬੜੇ ਪ੍ਰਤਾਪੀ ਰਾਜੇ ਦਸ਼ਰਥ ਦੇ ਕੁਲ ਵਿੱਚੋਂ ਹੈ। ਇਸ ਧਨੁਖ ਨੂੰ ਦੇਖ ਵਿਸ਼ਵਾਮਿੱਤਰ ਜੀ ਦੀ ਗੱਲ ਸੁਣ ਕੇ ਰਾਮਚੰਦਰ ਸਹਿਜੇ ਸਹਿਜੇ ਧਨੁਖ ਦੇ ਕੋਲ ਗਏ ਤੇ ਕਹਿਣ ਲੱਗੇ, ਹੇ ਸੁਆਮੀ, ਇਹ ਤਾਂ ਬਹੁਤ ਉੱਤਮ ਸੁੰਦਰ ਧਨੁਖ ਹੈ, ਜੇ ਆਪ ਆਗਿਆ ਦੇਵੋਗੇ ਤਾਂ ਮੈਂ ਇਸ ਨੂੰ ਹੱਥ ਲਾਵਾਂ। ਸ਼੍ਰੀ ਵਿਸ਼ਵਾਮਿੱਤਰ ਜੀ ਨੇ ਆਗਿਆ ਦਿੱਤੀ। ਆਗਿਆ ਪਾ ਕੇ ਸ਼੍ਰੀ ਰਾਮਚੰਦਰ ਨੇ ਵਿਚਕਾਰੋਂ ਧਨੁਖ ਨੂੰ ਫੜ ਕੇ ਚੁੱਕ ਲਿੱਤਾ ਤੇ ਸ਼੍ਰੀ ਰਾਮਚੰਦਰ ਦੀ ਜੈ ਜੈਕਾਰ ਹੋਈ। ਇਹ ਵਾਲਮੀਕੀ ਰਮਾਇਣ ਵਿੱਚ ਕਥਾ ਲਿਖੀ ਹੋਈ ਹੈ। ਪੰਨਾ ਨੰਬਰ ਇੱਕ ਸੌ ਪੰਜ, ਇੱਕ ਸੌ ਛੇ ਤੇ ਇਹ ਜ਼ਿਕਰ ਹੈ। ਸ਼੍ਰੀ ਵਿਸ਼ਵਾਮਿੱਤਰ ਜੀ, ਰਾਮਚੰਦਰ, ਲక్ష్ਮਣ ਰਾਜੇ ਜਨਕ ਕੋਲ ਰੁਕ ਗਏ। ਰਾਜਾ ਜਨਕ ਵਿਸ਼ਵਾਮਿੱਤਰ ਨੂੰ ਕਹਿਣ ਲੱਗਾ, ਹੇ ਮਹਾਤਮਾ ਵਿਸ਼ਵਾਮਿੱਤਰ ਜੀ, ਜੇ ਤੁਹਾਡੀ ਆਗਿਆ ਹੋਵੇ ਮੇਰੇ ਮੰਤਰੀ ਰਥ ਤੇ ਸਵਾਰ ਹੋ ਕੇ ਅਯੁੱਧਿਆਪੁਰੀ ਨੂੰ ਚਲੇ ਜਾਣ, ਉੱਥੇ ਜਾ ਕੇ ਰਾਜੇ ਦਸ਼ਰਥ ਨੂੰ ਸਾਰੀ ਗੱਲ ਦੱਸ ਦੇਣ, ਉਸ ਨੂੰ ਸੱਦ ਲਿਆਉਣ। ਵਿਸ਼ਵਾਮਿੱਤਰ ਨੇ ਆਗਿਆ ਦਿੱਤੀ। ਰਾਜੇ ਜਨਕ ਦੀ ਆਗਿਆ ਪਾ ਕੇ ਮੰਤਰੀ ਅਯੁੱਧਿਆਪੁਰੀ ਨੂੰ ਤੁਰੇ। ਤਿੰਨ ਰਾਤਾਂ ਰਾਹ ਵਿੱਚ ਰਹਿ ਕੇ ਚੌਥੇ ਦਿਨ ਅਯੁੱਧਿਆਪੁਰੀ ਵਿੱਚ ਜਾ ਪਹੁੰਚੇ। ਮੰਤਰੀ ਦਵਾਰਪਾਲਾਂ ਨੂੰ ਕਿਹਾ ਕਿ ਅਸੀਂ ਰਾਜੇ ਜਨਕ ਦੇ ਦੂਤ ਆਏ ਹਾਂ। ਦਵਾਰਪਾਲਾਂ ਨੇ ਇਹ ਗੱਲ ਅੱਗੇ ਜਾ ਕੇ ਰਾਜੇ ਦਸ਼ਰਥ ਦੇ ਦੂਤਾਂ ਦੇ ਕਹੀ ਤੇ ਜਾ ਕੇ ਹੱਥ ਜੋੜ ਕੇ ਕਿਹਾ ਕਿ ਹੇ ਰਾਜਾ, ਮਿਥਿਲਾਪੁਰ ਦੇ ਰਾਜਾ ਜਨਕ ਨੇ ਆਪਣਾ ਕੁਸ਼ਲ ਮੰਗਲ ਤੁਹਾਨੂੰ ਕਿਹਾ ਹੈ। ਵਿਸ਼ਵਾਮਿੱਤਰ ਦੀ ਆਗਿਆ ਨਾਲ ਰਾਜਾ ਜਨਕ ਨੇ ਸਾਨੂੰ ਤੁਹਾਡੇ ਪਾਸ ਭੇਜਿਆ ਹੈ ਤੇ ਇੱਕ ਪੱਤਰ ਚਿੱਠੀ ਤੁਹਾਨੂੰ ਭੇਜੀ ਹੈ। ਇਹ ਕਹਿ ਕੇ ਚਿੱਠੀ ਦੇ ਦਿੱਤੀ। ਰਾਜਾ ਦਸ਼ਰਥ ਉਸ ਚਿੱਠੀ ਨੂੰ ਪੜ੍ਹਨ ਲੱਗਾ। ਉਸ ਚਿੱਠੀ ਵਿੱਚ ਲਿਖਿਆ ਹੈ, ਰਾਜਾ ਦਸ਼ਰਥ ਮੇਰਾ ਪ੍ਰਣ ਸੀ ਕਿ ਮਨੁੱਖ ਸ਼ਿਵ ਜੀ ਦੇ ਧਨੁੱਖ ਨੂੰ ਜੋ ਵੀ ਚੁੱਕ ਲਵੇਗਾ, ਉਸ ਨਾਲ ਆਪਣੀ ਕੰਨਿਆ ਸੀਤਾ ਦਾ ਵਿਆਹ ਕਰ ਦੇਵਾਂਗਾ। ਵੱਡੇ ਵੱਡੇ ਸੂਰਬੀਰ ਯੋਧੇ ਇਸ ਧਨੁੱਖ ਨੂੰ ਚੁੱਕ ਨਾ ਸਕੇ, ਇਸ ਗੱਲ ਦਾ ਤੁਹਾਨੂੰ ਵੀ ਪਤਾ ਹੈ। ਪਰ ਤੁਹਾਡੇ ਪੁੱਤਰ ਸ਼੍ਰੀ ਰਾਮਚੰਦਰ ਜੋ ਵਿਸ਼ਵਾਮਿੱਤਰ ਨਾਲ ਆਏ ਸੀ, ਰਾਮਚੰਦਰ ਨੇ ਧਨੁੱਖ ਚੁੱਕ ਕੇ ਤੋੜ ਦਿੱਤਾ ਹੈ। ਜੇ ਤੁਹਾਨੂੰ ਇਹ ਸ਼ੱਕ ਹੋਵੇ ਰਾਮਚੰਦਰ ਹਜੇ ਬਾਲਕ ਹੈ, ਧਨੁੱਖ ਨੂੰ ਕਿਸ ਤਰ੍ਹਾਂ ਤੋੜਿਆ ਹੋਵੇਗਾ? ਮੈਂ ਸੀਤਾ ਦੇ ਵਿਆਹ ਲਈ ਝੂਠ ਬੋਲਦਾ ਹੋਵਾਂ, ਪਰ ਮੈਂ ਸੱਚੋ ਸੱਚ ਕਹਿੰਦਾ ਹਾਂ। ਹੁਣ ਮੇਰੀ ਵਿਚਾਰ ਹੈ ਕਿ ਮੈਂ ਆਪਣੀ ਪੁੱਤਰੀ ਸੀਤਾ ਰਾਮਚੰਦਰ ਨੂੰ ਦਾਨ ਦੇ ਦੇਵਾਂ, ਪਰ ਰਾਮਚੰਦਰ ਕਦੇ ਤੁਹਾਡੀ ਆਗਿਆ ਤੋਂ ਬਿਨਾਂ ਅੰਗੀਕਾਰ ਨਹੀਂ ਕਰੇਗਾ। ਇਸ ਕਰਕੇ ਮੇਰੀ ਤੁਹਾਡੇ ਪਾਸ ਬੇਨਤੀ ਹੈ ਕਿ ਤੁਸੀਂ ਸ੍ਰੀ ਗੁਰੂ ਵਸ਼ਿਸ਼ਟ ਜੀ ਤੇ ਹੋਰ ਲੋਕਾਂ ਸਮੇਤ ਆ ਕੇ ਮੈਨੂੰ ਦਰਸ਼ਨ ਦਿਓ। ਇਹ ਤੁਹਾਡਾ ਹੀ ਕਾਰਜ ਹੈ। ਅਰਥਾਤ ਰਾਮਚੰਦਰ ਲక్ష్ਮਣ ਦੇ ਦਰਸ਼ਨ ਕਰੋ ਤੇ ਮੇਰੀ ਇੱਛਾ ਵੀ ਪੂਰੀ ਕਰੋ। ਰਾਮਚੰਦਰ ਦੀ ਇਹ ਇੱਛਾ ਹੈ ਕਿ ਪਿਤਾ ਜੀ ਆਉਣਗੇ ਤਾਂ ਵਿਸ਼ਵਾਮਿੱਤਰ ਜੀ ਵੀ ਬਹੁਤ ਖੁਸ਼ ਹੋਣਗੇ। ਰਾਜੇ ਦਸ਼ਰਥ ਨੇ ਇਹ ਸਾਰੀ ਚਿੱਠੀ ਪੜ੍ਹ ਲਈ। ਰਾਜਾ ਦਸ਼ਰਥ ਚਿੱਠੀ ਪੜ੍ਹ ਕੇ ਬੜਾ ਆਨੰਦ ਵਿੱਚ ਬਹੁਤ ਖੁਸ਼ ਹੋਇਆ।
ਰਾਜਾ ਦਸ਼ਰਥ ਆਪਣੇ ਮੰਤਰੀਆਂ ਨੂੰ ਕਹਿਣ ਲੱਗਾ, ਹੇ ਮੰਤਰੀਓ, ਰਾਮਚੰਦਰ ਲక్ష్ਮਣ ਦੀ ਸੁੱਖ ਦੀ ਖਬਰ ਮਿਲੀ ਹੈ। ਵਿਸ਼ਵਾਮਿੱਤਰ ਜੀ ਉਹਨਾਂ ਦੀ ਰੱਖਿਆ ਕਰਦੇ ਹਨ। ਰਾਜਾ ਜਨਕ ਦੀ ਪੁਰੀ ਵਿੱਚ ਬੈਠੇ ਹੋਏ ਹਨ ਤੇ ਰਾਮਚੰਦਰ ਆਪਣਾ ਪਰਾਕਰਮ ਕਰਕੇ ਰਾਜੇ ਜਨਕ ਨੂੰ ਕਿਰਤਾਰਥ ਕੀਤਾ ਹੈ। ਰਾਜੇ ਜਨਕ ਦੀ ਇੱਛਾ ਹੈ ਰਾਮਚੰਦਰ ਦੇ ਨਾਲ ਸੀਤਾ ਦਾ ਵਿਆਹ ਕਰ ਦੇਣ। ਇਹ ਕਹਿ ਕੇ ਰਾਜਾ ਦਸ਼ਰਥ ਨੇ ਮਿਥਿਲਾਪੁਰ ਰਾਜਾ ਜਨਕ ਕੋਲ ਜਾਣ ਦੀ ਤਿਆਰੀ ਕੀਤੀ ਤੇ ਸਭ ਨੂੰ ਨਾਲ ਜਾਣ ਵਾਸਤੇ ਤਿਆਰ ਹੋਣ ਲਈ ਕਿਹਾ। ਸਭ ਤਿਆਰ ਹੋਣ ਲੱਗੇ। ਸਭ ਤਿਆਰ ਹੋ ਕੇ ਮਿਥਿਲਾਪੁਰ ਜਾਣ ਵਾਸਤੇ ਚੱਲ ਪਏ। ਵਿਸ਼ਵਾਮਿੱਤਰ ਜੀ ਰਾਜਾ ਜਨਕ ਨੂੰ ਕਹਿਣ ਲੱਗੇ ਕਿ ਹੇ ਰਾਜਾ, ਇਕਸ਼ਵਾਕ ਦੇ ਕੁੱਲ ਦੇ ਤੇ ਵਿਦੇਹ ਦੇ ਕੁੱਲ ਦੇ ਰਾਜੇ ਵੱਡੇ ਵੱਡੇ ਬਲਵਾਨ ਸੂਰਬੀਰ ਹੁੰਦੇ ਆਏ ਹਨ ਤੇ ਇਸ ਕੁੱਲ ਵਰਗੀ ਕੋਈ ਦੂਜੀ ਉੱਤਮ ਕੁੱਲ ਨਹੀਂ, ਧਰਮ ਤੇ ਧਨ ਵਿੱਚ ਇਹੋ ਜਿਹੀਆਂ ਹਨ। ਸੋ ਤੂੰ ਆਪਣੀਆਂ ਕੰਨਿਆ ਰਾਮਚੰਦਰ ਤੇ ਲక్ష్ਮਣ ਨੂੰ ਦੇ। ਭਲਾ ਜੇ ਤੈਨੂੰ ਇਹ ਸੰਦੇਹ ਹੋਵੇ ਕਿ ਸ਼੍ਰੀ ਵਸ਼ਿਸ਼ਟ ਜੀ ਤੇ ਸ਼੍ਰੀ ਵਿਸ਼ਵਾਮਿੱਤਰ ਜੀ ਦਾ ਵੈਰ ਹੈ, ਕੁਛ ਵਿਆਹ ਵਿੱਚ ਬਾਧਾ ਵਿਘਨ ਨਾ ਪੈ ਜਾਵੇ, ਤਾਂ ਇਹ ਨਹੀਂ ਹੋ ਸਕਦਾ, ਤੁਸੀਂ ਵਸ਼ਿਸ਼ਟ ਜੀ ਨੂੰ ਪੁੱਛ ਲਵੋ। ਹੇ ਰਾਜਾ ਜਨਕ, ਤੂੰ ਆਪਣੀਆਂ ਦੋਵੇਂ ਕੰਨਿਆ ਰਾਮਚੰਦਰ ਤੇ ਲక్ష్ਮਣ ਤੇ ਕੌਸ ਧੁਜ ਜੋ ਤੇਰਾ ਭਰਾ ਹੈ, ਉਸ ਦੀਆਂ ਦੋਵੇਂ ਕੰਨਿਆ ਭਰਤ ਤੇ ਸ਼ਤਰੂਘਨ ਨੂੰ ਦਾਨ ਕਰ ਦੇ। ਜੇ ਚਾਰ ਪੁੱਤਰ ਹੋਣ ਤੇ ਇੱਕ ਪਿਤਾ ਦੀਆਂ ਚਾਰ ਧੀਆਂ ਹੋਣ ਤਾਂ ਅਜਿਹਾ ਵਿਆਹ ਨਹੀਂ ਹੋ ਸਕਦਾ, ਤੇ ਜੇ ਚਾਰ ਪੁੱਤਰ ਇੱਕ ਪਿਤਾ ਦੇ ਹੋਣ, ਦੋ ਧੀਆਂ ਦੋਹਾਂ ਪਿਤਾ ਦੀਆਂ ਹੋਵਣ, ਤਾਂ ਇਹ ਵਿਆਹ ਬਹੁਤ ਉੱਤਮ ਸ਼ੁਭ ਹੁੰਦਾ ਹੈ। ਇਹ ਸੁਣ ਕੇ ਰਾਜਾ ਜਨਕ ਜੀ ਸ਼੍ਰੀ ਵਸ਼ਿਸ਼ਟ ਜੀ ਵੱਲ ਵੇਖਣ ਲੱਗੇ ਤੇ ਜਾਣ ਗਏ ਕਿ ਵਿਸ਼ਵਾਮਿੱਤਰ ਸ਼੍ਰੀ ਵਸ਼ਿਸ਼ਟ ਜੀ ਦੋਵੇਂ ਖੁਸ਼ ਹਨ। ਫਿਰ ਵਸ਼ਿਸ਼ਟ ਜੀ ਕਹਿਣ ਲੱਗੇ, ਧਨ ਸਾਡੇ ਕੋਲ ਹੈ, ਭਾਵੇਂ ਸਾਡੇ ਕੋਲ ਇਖਵਾਕ ਜਿਹੀ ਉੱਤਮ ਤਾਂ ਨਹੀਂ, ਪਰ ਬਰਾਬਰ ਕਹਿ ਦਿੱਤੀ ਤਾਂ ਇਹ ਤੁਹਾਡੀ ਵਡਿਆਈ ਹੈ। ਕੁਸ਼ਧੁਜ ਦੀ ਕੰਨਿਆ ਨਾਲ ਭਰਤ ਤੇ ਸ਼ਤਰੂਘਨ ਦਾ ਵਿਆਹ ਕਰਾਂਗਾ ਤੇ ਫਾਲਗੁਣੀ ਬੜਾ ਉੱਤਮ ਨਛੱਤਰ ਹੈ। ਇਸ ਨਛੱਤਰ ਵਿੱਚ ਵਿਆਹ ਕਰਨਾ ਬਹੁਤ ਫਲਦਾਇਕ ਹੁੰਦਾ ਹੈ। ਜਨਕ ਜੀ ਉੱਠ ਖੜੋਤੇ ਤੇ ਹੱਥ ਜੋੜ ਕੇ ਵਿਸ਼ਵਾਮਿੱਤਰ ਨੂੰ ਕਹਿਣ ਲੱਗੇ, ਹੇ ਸੁਆਮੀ, ਤੁਸੀਂ ਜੋ ਕੰਨਿਆਦਾਨ ਦਾ ਉਪਦੇਸ਼ ਕੀਤਾ ਹੈ ਸੋ ਮਹਾਦਾਨ ਹੈ। ਜਿਸ ਤਰ੍ਹਾਂ ਤੁਸੀਂ ਰਾਜੇ ਦਸ਼ਰਥ ਦੇ ਗੁਰੂ ਹੋ, ਉਸੇ ਤਰ੍ਹਾਂ ਮੇਰੇ ਵੀ ਗੁਰੂ ਹੋ। ਇਹ ਸਭ ਵਚਨ ਰਾਜੇ ਜਨਕ ਦੇ ਮੂੰਹੋਂ ਸੁਣ ਕੇ ਬੜੇ ਆਨੰਦ ਹੋਏ। ਸਰਾਧ ਕਰਮ, ਜਗ ਗਊਦਾਨ ਅਤੇ ਅਨੇਕਾਂ ਜਗ ਕਰਨ ਲੱਗੇ। ਰਾਜਾ ਦਸ਼ਰਥ ਰਾਜਾ ਜਨਕ ਦੇ ਘਰ ਇਸ ਤਰ੍ਹਾਂ ਚੱਲੇ। ਸਭ ਤੋਂ ਅੱਗੇ ਸ਼੍ਰੀ ਵਸ਼ਿਸ਼ਟ ਜੀ, ਉਹਨਾਂ ਦੇ ਪਿੱਛੇ ਸ਼੍ਰੀ ਵਿਸ਼ਵਾਮਿੱਤਰ ਜੀ, ਉਹਨਾਂ ਦੇ ਮਗਰ ਚਾਰੇ ਪੁੱਤਰ, ਉਹਨਾਂ ਦੇ ਨਾਲ ਰਾਜਾ ਦਸ਼ਰਥ ਅਤੇ ਬਹੁਤ ਸਾਰੇ ਲੋਕ ਜਾਂ ਬੂਹੇ ਤੇ ਜਾ ਪਹੁੰਚੇ। ਰਾਜਾ ਜਨਕ ਨੇ ਸਭ ਦਾ ਬੜਾ ਆਦਰ ਸਤਿਕਾਰ ਕੀਤਾ, ਸਭ ਨੂੰ ਸ਼ਰਧਾ ਪੂਰਵਕ ਘਰ ਦੇ ਅੰਦਰ ਲੈ ਕੇ ਗਏ। ਰਾਜਾ ਜਨਕ, ਰਾਜਾ ਦਸ਼ਰਥ, ਸ਼੍ਰੀ ਵਸ਼ਿਸ਼ਟ ਸ਼੍ਰੀ ਵਿਸ਼ਵਾਮਿੱਤਰ ਨੂੰ ਦਿਖਾਉਣ ਲੱਗੇ, ਵਿਆਹ ਦੀ ਸਭ ਸਮੱਗਰੀ ਤਿਆਰ ਹੈ, ਹਵਨ ਲਈ ਇੱਕ ਬੇਦੀ ਬਣਾਈ ਗਈ ਹੈ, ਆਪਣੀਆਂ ਚੌਹਾਂ ਕੰਨਿਆਂ ਨੂੰ ਲੈ ਕੇ ਬੈਠਾ ਹਾਂ। ਇਹ ਆਖ ਕੇ ਰਾਜੇ ਜਨਕ ਨੇ ਸਭ ਨੂੰ ਬੇਦੀ ਦੇ ਕੋਲ ਬਿਠਾਇਆ। ਰਾਜਾ ਜਨਕ ਹੱਥ ਜੋੜ ਕੇ ਸ੍ਰੀ ਗੁਰੂ ਵਸ਼ਿਸ਼ਟ ਨੂੰ ਕਹਿਣ ਲੱਗੇ ਕਿ ਹੁਣ ਵਿਆਹ ਦਾ ਸਮਾਂ ਹੋ ਗਿਆ ਹੈ। ਸ੍ਰੀ ਗੁਰੂ ਵਸ਼ਿਸ਼ਟ ਜੀ ਆਪ ਆਪਣੇ ਹੱਥੀਂ ਹਵਨ ਕਰਨ ਲੱਗੇ। ਗਹਿਣੇ ਕੱਪੜੇ ਨਾਲ ਸ਼ਿੰਗਾਰ ਕਰਕੇ ਦਾਸੀਆਂ।
ਸੀਤਾ ਨੂੰ ਲੈ ਆਇਆ, ਹਵਨ ਕੁੰਡ ਦੇ ਨੇੜੇ ਬਿਠਾ ਦਿੱਤਾ। ਸ਼੍ਰੀ ਵਸ਼ਿਸ਼ਟ ਜੀ ਨੇ ਸੀਤਾ ਦਾ ਹੱਥ ਫੜ ਕੇ ਕਿਹਾ, ਹੇ ਰਾਮਚੰਦਰ, ਤੂੰ ਸੀਤਾ ਨੂੰ ਅੰਗੀਕਾਰ ਕਰ। ਆਪਣੇ ਹੱਥ ਨਾਲ ਸੀਤਾ ਦਾ ਹੱਥ ਫੜ ਕੇ ਕਿਹਾ, ਸੀਤਾ ਪਤੀਵਰਤ ਹੋਣ ਵਾਲੀ ਹੈ ਤੇ ਅਗਨੀ ਦੇਵ ਦਾ ਪ੍ਰਕਾਸ਼ ਹੋਇਆ ਹੈ। ਇਹ ਆਖ ਕੇ ਸ਼੍ਰੀ ਵਸ਼ਿਸ਼ਟ ਜੀ ਨੇ ਰਾਮਚੰਦਰ ਜੀ ਦੇ ਹੱਥ ਉੱਪਰ ਸੀਤਾ ਦਾ ਹੱਥ ਰੱਖ ਦਿੱਤਾ। ਇਸੇ ਤਰ੍ਹਾਂ ਲక్ష్ਮਣ ਦਾ ਉਰਮਿਲਾ ਦੇ ਨਾਲ ਵਿਆਹ ਹੋਇਆ, ਭਰਤ ਦਾ ਮਾਂਡਵੀ ਦੇ ਨਾਲ ਵਿਆਹ ਹੋਇਆ, ਸ਼ਤਰੂਘਨ ਦਾ ਸੂਰਤ ਕ੍ਰਿਤ ਦੇ ਨਾਲ ਵਿਆਹ ਹੋਇਆ। ਉਸ ਵੇਲੇ ਚਾਰੇ ਭਰਾ ਬੜੇ ਖੁਸ਼ ਹੋ ਗਏ। ਫਿਰ ਵੇਦੀ ਤੇ ਅਗਨੀ ਕੁੰਡ ਹਵਨ ਦੀ ਪ੍ਰਦਖਣਾ ਕਰਵਾਈਆ ਗਿਆ ਤੇ ਬ੍ਰਾਹਮਣ ਤੇ ਰਿਸ਼ੀ ਗੁਰੂ ਬਾਣੀ ਉਚਾਰਨ ਲੱਗੇ। ਫੁੱਲਾਂ ਦੀ ਵਰਖਾ ਹੋਣ ਲੱਗੀ। ਰਾਜੇ ਦਸ਼ਰਥ ਦੇ ਵੱਲੋਂ ਧੂਮ ਧਾਮ ਨਾਲ ਵਾਜੇ ਵੱਜਣ ਲੱਗੇ। ਇਸ ਤਰ੍ਹਾਂ ਜ਼ਿਕਰ ਹੈ ਸ਼੍ਰੀ ਵਾਲਮੀਕੀ ਰਮਾਇਣ ਵਿੱਚ ਸ਼੍ਰੀ ਰਾਮਚੰਦਰ, ਲక్ష్ਮਣ, ਭਰਤ, ਸ਼ਤਰੂਘਨ ਦੇ ਵਿਆਹ ਦਾ। ਇਹ ਮਹਾਨਤਾ ਹੈ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਬਾਣੀ ਦੀ। ਸੋ ਕੋਸ਼ਿਸ਼ ਕਰੀਏ ਆਪਾਂ ਵੀ ਆਪਣੇ ਬੱਚਿਆਂ ਦੇ, ਆਪਣੇ ਧੀਆਂ ਪੁੱਤਰਾਂ ਦੇ ਵਿਆਹ ਸ਼੍ਰੀ ਵਾਲਮੀਕੀ ਰਮਾਇਣ ਨਾਲ ਕਰਿਆ ਕਰੀਏ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਧੰਨ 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 ਬਾਣੀ ਔਰ ਗਿਆਨ।